ਹਾਂਜੀ ਬਾਬਿਓ, ਹਾਂਜੀ ਬਾਬਿਓ, ਜੁੜ ਚੁੱਕੇ ਹਾਂ ਬਲੌਗ ਦੇ ਨਾਲ। ਅੱਜ ਦਿਨ ਹੈਗਾ ਸੋਮਵਾਰ, ਤਰੀਕ ਹੈਗੀ ਆ ਉੱਨੀ, ਦੀਵਾ ਲਾ ਕੇ ਮੁੰਨੀ, ਤੇ ਬਲੌਗ ਨਾਲ ਜੁੜੇ ਰਹੋ। ਅੱਜ ਬੁਲਟ ਦੀ ਸਰਵਿਸ ਕਰਾਉਣੀ ਆ, ਦੇਖ ਲਓ ਵਿਚਾਰਾ ਤਿੰਨ ਚਾਰ ਮਹੀਨਿਆਂ ਦਾ ਖੜਾ ਸੀਗਾ, ਮੈਂ ਕਿਹਾ ਅੱਜ ਕਰਾ ਦਈਏ ਕੰਮ। ਸੰਦੀਪ ਸਮਾਨਾ ਜੀ ਕਹਿੰਦੇ ਹੁਣ ਆਪਾਂ ਬੁਲਟ ਤੇ ਘੁੰਮਿਆ ਕਰਨਾ, ਕਹਿੰਦਾ ਸਪਲੈਂਡਰ ਤੇ ਦਹਿਸ਼ਤ ਨਹੀਂ ਪੈਂਦੀ। ਮੈਂ ਕਿਹਾ ਠੀਕ ਹੈ ਬਾਬਿਓ, ਸਪਲੈਂਡਰ ਛੱਡ ਕੇ ਹੁਣ ਬੁਲਟ ਤੇ ਘੁੰਮ ਲਿਆ ਕਰਾਂਗੇ। ਚਲੋ ਬਾਬੇ, ਜੁੜੇ ਰਹੋ ਬਲੌਗ ਦੇ ਨਾਲ, ਕੰਮ ਇਹਦਾ ਸਾਰਾ ਹੀ ਕਰਾਉਣਾ, ਤੁਹਾਨੂੰ ਦੱਸਾਂਗੇ ਫਿਰ ਕੀ ਕੀ ਹੋਇਆ ਕੀ ਕੀ ਨਾ। ਚਲੋ ਫਿਰ ਬਾਬਿਓ ਮਿਲਦੇ ਆਂ। ਇੱਕ ਝਲਕ ਮਾਰ ਲਓ ਬਾਬਿਓ, ਕੰਮ ਇਹ ਤੋਂ ਜੱਟ ਸਾਰੇ ਹੀ ਕਰਾਉਣਾ। ਆਹ ਸਲੰਸਰ ਸਿੰਘ ਜੀ ਪਾਏ ਨੇ, ਆਹ ਖੋਲ ਲੈ ਬਾਬਿਓ। ਨਹੀਂ ਠੀਕ ਹੈ ਬਾਬਿਓ, ਬੁਲਟ ਦੀ ਸਰਵਿਸ ਕਰਾਉਣ ਆਏ ਆ, ਨਾਲ ਸੰਦੀਪ ਸਮਾਨਾ। ਤੁਹਾਨੂੰ ਦੱਸਿਆ ਤਾਂ ਆਪਾਂ ਗਾਣਾ ਕਰਾਉਣਾ, ਰੈਪ ਹੋਊ ਜ਼ੁਲਮੀ ਨਾਗਾਂ ਦਾ, ਵਿੱਚ ਮਿਊਜ਼ਿਕ ਮੈਂ ਕਰੂੰਗਾ। ਚਲੋ ਬਾਬੇ ਬੁਲਟ ਦਾ ਕੰਮ ਕਰਾ ਲਈਏ, ਜੁੜੇ ਰਹੋ ਬਲੌਗ ਨਾਲ, ਤੁਹਾਨੂੰ ਦੱਸਦੇ ਆ ਕੀ ਕੀ ਕਰਾ ਰਹੇ ਆ ਦਾ। ਕੰਮ ਲਗਭਗ ਸਾਰੇ ਹੀ ਕਰਾਵਾਂਗੇ, ਖਾਸੇ ਟਾਈਮ ਦਾ ਖੜਾ ਸੀ ਬਾਬੇ। ਉਹ ਕੁੜੀ ਧੱਕਾ ਬਹੁਤ ਕਰ ਰਹੀ ਹੈ ਮੈਨੂੰ, ਕਹਿੰਦੀ ਮੈਂ ਤੇਰੀ ਗਰਲਫ੍ਰੈਂਡ ਬਣਨਾ, ਪਰ ਮੈਂ ਉਹਨੂੰ ਕਹਿ ਰਿਹਾ ਮੇਰੀ ਫਰੈਂਡ ਹੈ ਤੂੰ। ਚਲੋ ਹੁਣ ਦੇਖਦੇ ਹਾਂ ਗੱਲ ਕਿੱਥੇ ਜਾ ਕੇ ਨਿਬੜਦੀ ਹੈ। ਹਾਂਜੀ ਬੋਲੋ। ਆ ਦੇਖੀ ਵੀਡੀਓ ਬਣ ਰਹੀ ਹੈ ਇੱਧਰੋਂ, ਚੱਲ ਰਿਹਾ ਨੰਬਰ। ਹਾਂਜੀ ਬੋਲੋ, ਵਲੌਗ ਸ਼ੂਟ ਹੋ ਰਿਹਾ ਤੇਰਾ, ਬੋਲ ਛੇਤੀ। ਹੁਣ ਬੋਲ ਕੀ ਆ ਤੂੰ ਮੇਰੀ ਹੈਂ? ਹੈਲੋ,
ਤੁਹਾਡੀ ਵਾਈਫ ਆ।
ਭੈਣ ਦੀ ਡਾਂਗ ਤੇਰੀ ਦਾ ਸਿਆਪਾ ਤੇਰੀ ਦਾ, ਚੂੜਾ ਪਾ ਲੈ ਮੇਰਾ ਹਰਮਨ ਨਾਂ ਦਾ।
ਚੂੜਾ ਪਾਲਾ ਫਿਰ ਕੇ, ਚੂੜਾ ਬਣਾ ਕੇ ਆਉਣਾ ਮੈਂ।
ਹਾਂਜੀ, ਪਾ ਲਓ।
ਠੀਕ ਹੈ, ਤੂੰ ਆ ਗਈ ਪਟਿਆਲੇ?
ਕਹਿੰਦਾ ਤੇਰਾ
ਤੂੰ ਕਹਿੰਦੀ ਮੈਂ ਪਟਿਆਲੇ ਆਉਣਾ ਅੱਜ।
ਬਸ ਮੈਂ ਆਉਣਾ ਤੁਰਨਾ।
ਕਿੰਨੇ ਟਾਈਮ 'ਚ ਤੁਰਕੀ ਆਏਂਗੀ
ਹਾਂ, ਤੁਰ ਕੇ ਆਉਂਗੀ, ਗੱਡੀ ਤੇ ਆਊਂ।
ਕਿ ਬੱਸ 'ਚ? ਅੱਛਾ ਗੱਡੀ 'ਚ ਆਏਂਗੀ। ਐਂ ਦਾ ਫਿਰ ਠੱਕਾਂ ਠੱਕਾਂ ਨੇ ਭੈਣ 'ਚ ਵਧੀਆ ਫੈਸਿਲਿਟੀਆਂ ਦੇ ਰੱਖੀਆਂ ਨੇ। ਹੈਂ ਹਾਂ
ਕੰਮ ਕਰਦੇ ਸੀ।
ਚੱਲ ਠੀਕ ਹੈ, ਮੈਨੂੰ ਇੱਕ ਮਿੰਟ, ਮੈਂ ਬੁਲਟ ਦਾ ਸਮਾਨ ਲਿਆਵਾਂ, ਚਾਹੇ ਹੋਲਡੇ ਰੱਖ ਲੈ। ਠੀਕ ਹੈ, ਦਸ ਮਿੰਟ ਲੱਗਣਗੇ, ਮੈਂ ਤੁਰ ਕੇ ਜਾ ਰਿਹਾ ਬੁਲਟ ਦਾ ਆਹ ਸਮਾਨ ਚੱਲਾਂ ਸਰਵਿਸ ਵਾਲਾ।
ਕਿੰਨਾ ਕੁ ਟਾਈਮ ਤੱਕ? ਦਸ ਮਿੰਟ ਲੱਗਣਗੇ, ਠੀਕ ਹੈ। ਫਿਰ ਮੈਂ ਮਤਲਬ ਮੈਡੀਸਨ ਲੈ ਲਾ ਯਾਰ, ਮੇਰਾ ਬੀਪੀ ਘਟਿਆ ਪਿਆ ਤਾਂ।
ਅੱਛਾ ਲੈ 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 ਲੈ, ਓਕੇ।
ਓਕੇ।
ਦੇਖ ਲਓ ਬਾਬੇ, ਉਹ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣਾ ਵੀ ਗੁਨਾਹ ਹੈ ਬੰਦੇ ਨੂੰ, ਕੁੜੀਆਂ ਹੀ ਬਹੁਤ ਤੰਗ ਕਰਦੀਆਂ ਨੇ। ਜੇ ਕਿਸੇ ਦਾ ਰਿਪਲਾਈ ਨਾ ਕਰ ਫਿਰ ਅਗਲੀ ਕਹਿ ਦਿੰਦੀ ਆ ਹਵਾ ਖਰਾਬ ਹੈ। ਜੇ ਕਿਸੇ ਨਾਲ ਗੱਲ ਕਰਨ ਲੱਗ ਜਾ ਊਂ ਚੂੜਾ ਪਾਉਣ ਨੂੰ ਫਿਰਦੀ ਆ ਸਾਡੇ ਨਾਂ ਦਾ। ਚਲੋ ਦੇਖਦੇ ਆ ਹੁਣ ਕਿਹਦੇ ਨਾਂ ਦਾ ਚੂੜਾ ਪਊ, ਕਿਹਦੇ ਚੂੜਾ ਪਊ ਮੇਰੇ ਨਾਂ ਦਾ। ਜੁੜੇ ਰਹੋ ਬਲੌਗ ਦੇ ਨਾਲ ਬਾਬਿਓ, ਮਿਲਦੇ ਆ ਫਿਰ।
ਹੈਲੋ। ਹਾਂ,
ਸੱਤਰ ਛਪੰਜਾ ਪੀ ਬੀ ਪੈਂਤੀ ਸੀ।
ਪਹੁੰਚ ਗਏ ਜਿੰਦਲ ਤੇ, ਲੈ ਲਈਏ ਸਮਾਨ ਬੁਲਟ ਦਾ। ਬਾਬੇ ਉਹ ਸਮਾਨ ਸਮੂਨ ਲੈ ਲਈਏ ਮੋਟਰਸਾਈਕਲ ਦਾ, ਫਿਰ ਤੁਹਾਨੂੰ ਮਿਲਦੇ ਆ। ਬਾਕੀ ਅੱਜ ਦਾ ਤਾਂ ਦਿਨ ਹੀ ਲੰਘ ਜੂ ਮੋਟਰਸਾਈਕਲ ਦੀ ਸਰਵਿਸ। ਫਿਰ ਸੰਦੀਪ ਸਮਾਣੇ ਨੇ ਆਪਦੇ ਸਪਲੈਂਡਰ ਤੇ ਬ੍ਰੇਕ ਕਸਾਉਣੇ ਨੇ। ਹਾਂ, ਸਮਾਨ ਲੈ ਰਹੇ ਆ। ਜੁੜੇ ਰਹੋ ਬਲੌਗ ਦੇ ਨਾਲ ਬਾਬਿਓ, ਖਤਰਨਾਕ ਚੀਜ਼ਾਂ ਦੇਖਣ ਲਈ। ਹਾਂਜੀ
ਵੀਰੇ, ਦੀ ਫੋਟੋ ਨਹੀਂ ਮੜੀ ਜੀ ਆਪਣੇ ਦੀ ਸਕੈਨਰ ਦੀ।
ਇੰਨਰ ਦੀ
ਅੰਕਲ, ਰੀਜਨਲ ਹੈ ਜੀ?
ਕੀ ਰਾਈ ਨੰਬਰ ਪਲੇਟ ਨਹੀਂ ਤਾਂ ਆਉਣੀ ਆ।
ਆਹ ਜੀ, ਹਾਂਜੀ, ਬਹੁਤ ਠੀਕ ਹੈ ਜੀ। ਆਮ ਹੈ ਜੀ, ਰੀਜਨਲ ਨਹੀਂ ਹੈਗੀ।
ਇੰਨੇ ਮਹਿੰਗੇ ਪੈਸੇ ਲਾਉਣ ਦੀ ਕੀ ਲੋੜ ਹੈ?
ਕਿੰਨੇ ਦੀ ਐ ਵੀ ਬਾਬਿਓ? ਬੁਲਟ ਦਾ ਸਮਾਨ ਲੈ ਲਿਆ, ਬਿੱਲ ਬੁੱਲ ਬਣਵਾ ਲਈਏ। ਜੁੜੇ ਰਹੋ ਖਤਰਨਾਕ ਬਲੌਗ ਦੇ ਨਾਲ। ਆਹ ਅੰਟ ਮੱਕਾ ਜਿਹਾ ਇੰਨਾ ਲਿਆ।
ਆ ਤਾਂ ਲੜਾਈ ਆ।
ਜੁੜੇ ਰਹੋ ਬਲੌਗ ਦੇ ਨਾਲ ਬਾਬਿਓ, ਜੁੜੇ ਰਹੋ ਬਲੌਗ ਦੇ ਨਾਲ। ਮਿਲਦੇ ਆ ਤੁਹਾਨੂੰ ਤਾਲੇ ਤੇ ਪਹੁੰਚ ਕੇ। ਚੱਲ ਰਿਹਾ ਇੱਧਰ ਬਾਬਿਓ ਕੰਮਕਾਰ, ਜੁੜੇ ਰਹੋ। ਸਾਰਾ ਮੋਟਰਸਾਈਕਲ ਨਵਾਂ ਤਿਆਰ ਕਰਾਉਣਾ। ਇੰਜਨ ਇਹਦਾ ਆ ਰਿਹਾ ਗੋਬਿੰਦਗੜ੍ਹੋਂ, ਪੂਨੇ ਤੋਂ ਇਹਦਾ ਸਲੈਂਸਰ ਆ ਰਿਹਾ, ਜਲੰਧਰੋਂ ਇਹਦੀ ਚਾਸੀ ਆ ਰਹੀ ਹੈ। ਜੁੜੇ ਰਹੋ ਬਾਬਿਓ। ਬਸ ਦੇਖ ਲਿਓ, ਅੱਜ ਇਹਨੂੰ ਐਨ ਪੂਰਾ ਖਤਰਨਾਕ ਤਿਆਰ ਕਰ ਦੇਣਾ। ਠੀਕ ਨਹੀਂ ਕਾਕੇ? ਐਨ ਖਤਰਨਾਕ ਤਿਆਰ ਕਰ ਦੇਣਾ। ਜਲੰਧਰੋਂ ਆ ਰਿਹਾ ਇੰਜਨ, ਪੂਨੇ ਤੋਂ ਆ ਰਿਹਾ ਸਲੈਂਸਰ, ਗੋਬਿੰਦਗੜ੍ਹੋਂ ਆ ਰਹੀ ਹੈ ਟੈਂਕੀ ਬਾਬੇ ਇਹਦੀ। ਜੁੜੇ ਰਹੋ ਬਲੌਗ ਦੇ ਨਾਲ ਖਤਰਨਾਕ ਚੀਜ਼ਾਂ ਦੇਖਣ ਲਈ। ਅੱਜ ਐਨ ਖਤਰਨਾਕ ਬਣਾ ਦੇਣਾ ਇਹਨਾਂ ਨੂੰ। ਲੈ ਫਿਰ ਦੇਖ ਲਓ ਇੱਕ ਝਲਕ, ਖਤਰਨਾਕ ਝਲਕ ਦੇਖਣ ਲਈ ਜੁੜੇ ਰਹੋ। ਆ ਬਾਬਿਓ, ਗੋਪਾਲ ਕਾਲਾ ਆਟੋ ਵਰਕਸ, ਗਲੀ ਨੰਬਰ ਇੱਕ, ਸੰਗਤਪੁਰਾ ਮਹੱਲਾ। ਇਹਨੇ ਬੁਲਟ ਬਲਟ ਦੀ ਸਰਵਿਸ ਕਰਾਉਣੀ ਹੋਵੇ, ਆ ਦੇਖੋ ਮੋੜ ਤੇ ਓਮ ਬੀਕਾਨੇਰ ਵਾਲੇ, ਅੰਦਰ ਆਉਂਗੇ, ਅੰਦਰ ਆ ਕੇ ਆਹ ਦੁਕਾਨ ਹੈ ਬਾਬੇ। ਹਾਂ ਜੀ, ਜੇ ਕਿਸੇ ਨੇ ਸਰਵਿਸ ਕਰਾਉਣੀ ਹੋਵੇ ਬੁਲਟ ਦੀ, ਬਾਬੇ ਸਾਰਿਆਂ ਦੀ ਉਹ ਕਰ ਦਿੰਦੇ ਆ ਬੁਲਟ ਬਲਟ ਓਕੇ। ਬੁਲਟ, ਸਪਲੈਂਡਰ, ਐਕਟਿਵਾ, ਮੈਂ ਕਹਿੰਦਾ ਚਾਹੇ ਭੈਣ ਚੋ ਝੋਲੇ ਚ ਪਾ ਲਿਆ ਮੋਟਰਸਾਈਕਲ, ਐਨ ਤਿਆਰ ਕਰਕੇ ਦੇ ਦੇਣਗੇ। ਉਹ ਦੇਖੋ ਬਾਬੇ, ਮੁੰਡਾ ਰਾੜ ਲਈ ਫਿਰਦਾ, ਮੁੰਡਾ ਰਾੜ ਲਈ ਫਿਰਦਾ। ਜਵਾਕ ਵਿਗੜੇ ਫਿਰਦੇ ਨੇ ਦੇਖੋ ਸਕੂਲਾਂ ਦੇ ਬਾਬੇ, ਗੱਡੀ ਚ ਭੈਣ ਦੀ ਡਾਂਗ। ਚਲੋ ਬਾਬਿਓ, ਜੁੜੇ ਰਹੋ ਫਿਰ ਬਲੌਗ ਦੇ ਨਾਲ, ਮਿਲਦੇ ਆ ਫਿਰ। ਆ ਦੇ ਦੇ ਯਾਰ, ਲੜਾਈ ਹੋ ਗਈ, ਰਾੜ ਚਾਹੀਦੀ ਆ ਇੱਕ। ਦੇ ਦੇ ਯਾਰ, ਲੜਾਈ ਹੋ ਗਿਆ। ਦੇ ਦੇ ਯਾਰ, ਲੜਾਈ ਹੋ ਗਈ, ਐਂ ਕਿਉਂ ਕਰਦਾ? ਰਾੜ ਨਹੀਂ ਦੇ ਰਿਹਾ ਬਾਬੇ ਇਹ।
ਚਲੋ ਬਾਬਿਓ, ਫਿਰ ਮਿਲਦੇ ਆਂ, ਵਲੌਗ ਨਾਲ ਜੁੜੇ ਰਹੋ।
ਵਾਟਰ ਮੇਰੇ ਮਿਲ।
ਲੈ ਦਿਓ ਫਿਰ ਬਾਬਿਓ ਮਨਪਸੰਦ ਦਾ ਹੈਲ ਬੁਲਾ ਆਇਆ ਓਏ, ਇਹ ਤਾਂ ਰੀਝ ਪੂਰੀ ਕਰਤੀ ਮਨ ਦੀ ਬਾਬਿਓ। ਆ ਫਲੇਵਰ ਸਿਰੇ ਆ ਭੈਣ ਦੀ ਡਾਂਗ ਹੈਲ ਦਾ, ਪੀ ਕੇ ਦੇਖਿਓ। ਚਲੋ ਬਾਬਿਓ, ਫਿਰ ਮਿਲਦੇ ਆਂ, ਜੁੜੇ ਰਹੋ ਵਲੌਗ ਦੇ ਨਾਲ। ਮੈਂ ਵੀ ਬਾਬਿਓ ਇੱਧਰ ਕਸਤੇ ਫਿਲਟਰ ਭੈਣ ਦੀ ਡਾਂਗ ਐ ਨਾ ਤੰਚ ਵਰਗਾ ਬਣਾ ਦੇਣਾ ਅੱਜ ਇਹ। ਪੂਨੇ ਤੋਂ ਇੰਜਨ ਆ ਰਿਹਾ, ਗੋਬਿੰਦਗੜ੍ਹੋਂ ਚਾਸੀ ਆ ਰਹੀ ਹੈ, ਸੰਗਰੂਰ ਤੋਂ ਟੈਂਕੀ ਆ ਰਹੀ ਹੈ। ਬੰਦਾ ਇਹ ਨਾਭੇ ਦਾ ਹੀ ਆ ਆਪਣਾ। ਲੀਟਰ ਦੋ ਸੌ ਰੁਪਏ ਦਾ ਲੀਟਰ। ਮਗਲੈਲ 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 ਬਾਬਿਓ, ਰੋਇਲ ਫੀਲਡ ਵਾਲਿਆਂ ਦਾ। ਲੈ ਵੀ ਫਿਰ ਪਹੁੰਚੋ ਗੋਪਾਲ ਆਟੋ ਵਰਕਸ ਤੇ ਬਾਬਿਓ, ਜੇ ਮੋਟਰਸਾਈਕਲ ਬੁਲਟ ਦਾ ਕੰਮ ਕਰਾਉਣਾ, ਯਾਮਾ, ਜੱਦੀ, ਜਾਵਾ, Splendor, Activa, C D deluxe, T V S, ਜਿਹੜੀ ਮਰਜ਼ੀ ਕੰਪਨੀ, ਬਜਾਜ, ਪਲੈਟੀਨਾ, ਹਰੇਕ ਚੀਜ਼ ਦਾ ਸਮਾਧਾਨ ਹੱਲ ਹੈਗਾ ਉਰੇ ਪੱਕਾ ਬਾਬਿਓ। ਲੈ ਵੀ ਬਾਬਿਓ, ਚੱਕ ਕੇ ਬਾਤਾ ਆ ਬਾਬਿਓ। ਦੇਖੋ ਜਾ ਰਿਹਾ ਕਬੂਤਰ ਮਿਲਿਆ, ਲਕਵਾ ਹੋਇਆ ਪਿਆ, ਕੱਟ ਹੈ ਆ। ਉਹ ਉਹਨਾਂ ਦਾ ਲੱਗਦਾ, ਉੱਤੇ ਕਬੂਤਰ ਰੱਖੇ ਪਏ ਨੇ। ਦੇਖੋ ਭੈਣ ਦੀ ਡਾਂਗ ਬਾਬਿਓ, ਆ ਲਕਵਾ ਹੋਇਆ ਪਿਆ ਤਾਂ ਮਰੂ ਅੱਜ ਕੱਲ ਚ, ਕੱਟ ਕਰਿਆ ਪਿਆ ਬਾਬਿਓ, ਦੇਖ ਲਓ।
ਇੱਥੇ ਰੱਖ ਦੇ ਇਹਨੂੰ ਪਰਾਂ।
ਉਹ ਉੱਥੇ ਲੱਗਦਾ ਉਹਨਾਂ ਦਾ, ਉਹਦੇ ਉੱਤੇ ਕਬੂਤਰ ਬੈਠੇ ਆ। ਤੁਹਾਡਾ ਜੀ ਆ ਕਬੂਤਰ ਗਿਰਿਆ ਪਿਆ ਜੀ? ਆ ਲਓ ਜੀ, ਠੀਕ ਹੈ ਜੀ, ਫੜਾਤਾ ਬਾਬਿਓ।
ਇਹਦੀ ਗਰਦਨ ਚ
ਲਕਵਾ ਹੋਇਆ ਪਿਆ ਜੀ ਇਹਨੂੰ, ਇਹਨੂੰ ਉੱਤੇ ਖੁੱਲੇ 'ਚ ਛੱਡੋ ਜੀ।
ਹਾਂ, ਬਿਮਾਰ।
ਚਲੋ ਬਾਬਿਓ, ਮਿਲਦੇ ਆ ਫਿਰ। ਮੋਟਰਸਾਈਕਲ ਲਵੇ ਚੱਲੇ ਤੀ, ਉਲਟ ਲਵੇ। ਠੀਕ ਹੈ, ਮਿਲੋ ਫਿਰ ਬਾਬਿਓ ਪ੍ਰਵੇਸ਼ ਨੂੰ। ਕਿੱਥੇ ਚੱਲੇ ਆ? ਸਕੂਟਰ ਨੂੰ ਕੀ ਹੋ ਗਿਆ?
ਉਹ ਤੇਲ ਖਤਮ ਹੋ ਗਿਆ ਟਾਇਰ।
ਹੱਥ ਮਾਰ ਰਿਹਾ ਤੈਨੂੰ ਭੈਣ ਚੋਦ ਲਾਉਂਦੇ ਨੂੰ ਵਿੱਚ ਮਾਰਦੇ ਨੂੰ ਭੈਣ ਦਾ ਲੋੜਾ।
ਅੱਛਾ, ਤੇਲ ਖਤਮ ਹੋ ਗਿਆ। ਓਏ ਬਲੌਗ ਚੱਲ ਰਿਹਾ ਭੋਸੜੀ ਦੇ।
ਚੱਲ ਫਿਰ ਹੁਣ ਕੀ ਕਰੀਏ?
ਮਿਲੋ ਫਿਰ ਬਾਬੇ ਪ੍ਰਵੇਸ਼ ਨੂੰ। ਤੇਲ ਖਤਮ ਹੋ ਗਿਆ ਜਾਂ ਦਵਾ ਕੇ ਲਿਆਈਏ?
ਨਾ ਬਸ ਆ ਰਿਹਾ
ਕੌਣ
ਚੱਲ ਲੱਤ ਲਾ ਦੇ।
ਦੋਸਤ।
ਕੌਣ ਆ ਰਿਹਾ? ਆਇਆ, ਲੱਤ ਲਾ ਕੇ ਪੰਪ ਤੇ ਲੈ ਚੱਲਦੇ ਆ।
ਦੋਸਤ ਆ ਰਿਹਾ। ਨਾ, ਦੋਸਤ ਆ ਰਿਹਾ।
ਠੀਕ ਹੈ, ਹੋਰ ਘਰੇ ਠੀਕ ਨੇ? ਚਾਚੇ ਦੀ ਲੱਤ ਟੁੱਟ ਗਈ ਹੈ ਨਾ ਯਾਰ। ਚੱਲ ਕੋਈ ਆਵਾਂਗੇ ਪਤਾ ਲੈਣ, ਟਾਈਮ ਹੀ ਲੱਗਦਾ। ਹੋਰ ਠੀਕ ਠਾਕ ਬਾਬੇ? ਮਿਲੋ ਮੁੰਡੇ ਨੂੰ, ਪ੍ਰਵੇਸ਼ ਨੂੰ। ਕਿਹੜੀ ਕਲਾਸ ਚ ਹੋ ਗਿਆ? ਇੱਧਰ ਦੇਖ ਯਾਰ ਬਲੌਗ ਚ, ਤੂੰ ਤਾਂ ਕੁੜੀਆਂ ਵਾਂਗੂ ਸੰਗਦਾ। ਚੱਲ ਫਿਰ ਬਾਬੇ, ਉਹ ਜੁੜੇ ਰਹੋ ਬਲੌਗ ਨਾਲ, ਮਿਲਦੇ ਆ ਫਿਰ, ਮਿਲ ਲਈਏ ਬੰਦੇ ਨੂੰ। ਆ ਦੇਖੋ ਬਾਬਿਓ, ਐਨ ਖੜਾ ਰੱਖਿਆ ਖੋਲ ਕੇ ਪੂਰਾ। ਉਹ ਪਿਆ ਸਿਸਟਮ ਸਾਰਾ ਪਿਆ, ਸੀਟ ਸਾਰਾ ਕੁਝ ਖੋਲ ਰੱਖਿਆ।
ਹੈ ਮੈਨੂੰ ਤਾਂ
ਬਾਤ ਆ ਇੰਜਨ ਉਂਜਨ ਦਾ ਤੇਲ ਬਾਬਿਓ, ਐਨ ਓਕੇ ਦੀ ਰਿਪੋਰਟ। ਹਾਂ, ਚੱਲ ਰਿਹਾ ਕੰਮ ਮਾਰੋ ਮਾਰ। ਹੋਰ ਬਾਬਾ ਜੀ ਕੀ ਹਾਲ ਨੇ? ਐਨ ਵਧੀਆ ਬਾਬਿਓ। ਉਹ ਬਾਬਾ ਜੀ ਉੱਥੇ ਹੀ ਛੱਡਤਾ ਉਹ। ਚੱਲ ਠੀਕ ਹੈ, ਜਾਵਾਂ ਮੈਂ ਫਿਰ, ਮੈਂ ਤਾਂ ਊਈਂ ਆ ਗਿਆ ਸੀ, ਵਿਹਲਾ ਸੀ। ਚਲੋ ਫਿਰ ਬਾਬਿਓ, ਇੱਥੇ ਤਾਂ ਕੰਮ ਖਤਰੇ ਵਾਲਾ। ਹੁਣ ਲੱਗੇਗਾ ਕਿ ਕੱਲ ਨੂੰ? ਹੁਣ ਲੱਗੇਗਾ ਕਿ ਕੱਲ ਨੂੰ? ਹੈਂ, ਅੱਜ ਕਰ ਦੇਗਾ?
ਬਾਬਿਓ। ਇਹ ਤਾਂ ਕਹਿੰਦਾ ਵੀ ਹਲੇ ਉਹਦਾ ਕੰਮ ਕਰ ਰਿਹਾ ਦੂਏ ਬੁਲਟ ਦਾ। ਦੇਖੋ ਵੇ ਬਾਬਿਓ, ਬੈਠੇ ਆ ਭੈਣ ਚੋਦ, ਗਰਮੀ ਬਹੁਤ ਆ ਯਾਰ, ਗਰਮੀ ਨਜਾਇਜ਼ ਹੋਈ ਪਈ ਆ ਬਾਬਿਓ। ਇੰਨੀ ਗਰਮੀ ਦਾ ਬੁਲਟ ਵੀ ਨਹੀਂ ਚੱਲਦਾ। ਐਂ ਦਾ ਯਾਰ ਕਿਵੇਂ ਲੰਡਰ ਜਿਹਾ ਕਰਕੇ ਖੜਾ ਰੱਖਿਆ ਬਾਬਿਓ। ਕਿਵੇਂ ਦੱਸਿਓ ਫਿਰ ਬਲੌਗ ਕਿਵੇਂ ਲੱਗਦਾ, ਸਿਰੇ ਲੱਗਦਾ ਬਾਬਿਓ? ਖਤਰਨਾਕ ਬਲੌਗ ਦੇਖਣ ਲਈ ਸਬਸਕ੍ਰਾਈਬ ਕਰ ਲਓ ਚੈਨਲ ਭੈਣ ਦੀ ਡਾਂਗ ਬਾਬਿਓ। ਤਬਾਹੀ ਲਿਆ ਦੇਣੀ ਆ ਤਬਾਹੀ। ਬਲੌਗ ਤਾਂ ਸਾਡੇ ਐਸੇ ਆਉਣਗੇ। ਇੱਕ ਗੱਲ ਹੋਰ ਹੈ, ਸਾਡੇ ਬਲੌਗ ਐ ਨਹੀਂ ਇੱਥੇ ਪਾ ਕੇ ਐ ਹੋ ਗਿਆ ਬਾਹ ਹੋ ਗਿਆ। ਸਾਡਾ ਤਾਂ ਐ ਨਹੀਂ ਪਤਾ ਕੀ ਹੋ ਜਾਏ ਬਲੌਗਾਂ 'ਚ, ਭੈਣ ਦੀ ਡਾਂਗ ਤਾਂ ਬਣਾ ਦੇਣਾ। ਸਾਡਾ ਤਾਂ ਐ ਨਹੀਂ ਪਤਾ ਬਾਬਿਓ ਕੀ ਘਟਨਾ ਵਾਪਰ ਜੇ ਬਲੌਗਾਂ 'ਚ, ਪਰ ਸਾਡਾ ਚੱਲੀ ਜਾਣਾ ਸਿਸਟਮ ਬਲੌਗਾਂ ਦਾ, ਪਰ ਰਾ ਕੰਟੈਂਟ ਪਾਉਣਾ ਐਨ, ਕੋਈ ਐਡੀਟਿੰਗ ਨਹੀਂ ਸਟੀਟਿੰਗ ਨਹੀਂ ਬਾਬਿਓ, ਕੋਈ ਮਿਊਜ਼ਿਕ ਨਹੀਂ, ਐਂ ਹੀ ਚੱਲਣਾ ਭੈਣ ਦੀ ਡਾਂਗ ਬਾਬਿਓ। ਤਬਾਹੀ ਲਿਆ ਦੇਣੀ ਆ ਤਬਾਹੀ। ਠੀਕ ਹੈ ਸੰਦੀਪ ਜੀ? ਠੀਕ ਹੈ ਬਾਬਿਓ, ਫਿਰ ਜੁੜੇ ਰਹੋ ਬਲੌਗ ਦੇ ਨਾਲ। ਬਾਕੀ ਹੁਣ ਦੇਖਦੇ ਆ ਕੱਲ੍ਹ ਨੂੰ ਗੇੜਾ ਮਾਰਾਂਗੇ ਹੁਣ ਤਾਂ। ਚਲੋ ਬਾਬੇ, ਇਹ ਤਾਂ ਬਾਂਦਰ ਲਾਂਡਾ ਕਰਿਆ ਪਿਆ। ਹੁਣ ਚੱਲੇ ਮਾੜਾ ਰਾਤ ਦੇ ਉਹ ਤਾਂ ਪਾਵਰ ਬੈਂਕ ਜਾਂ ਮੋੜ ਆਈਏ। ਕਿੱਥੇ ਮੋਟਰਸਾਈਕਲ? ਚੱਲ ਚਲਾ ਲਾ, ਚਲਾ ਲਾ, ਚੱਲ। ਹੈਂ, ਭੁੱਲਣ ਨੂੰ ਤੇਰੇ ਲਵੇ ਹੈਗਾ ਕੀਤੀ, ਭੁੱਲਣ ਨੂੰ ਕੀ ਤੇਰੇ ਵੀ ਬਾਬਿਓ। ਮੂਡ ਬਣ ਚੁੱਕਿਆ। ਕੀ ਹੈ ਇਹ? ਇਹ ਉਹ ਨੇ ਹਨਾ ਕੁਲਚੇ ਛੋਲੇ। ਲੈ ਫਿਰ ਆ ਬੰਦਾ ਦੇਖ ਲਓ, ਇਹ ਤੋਂ ਖਾਇਆ ਕਰੋ ਕੁਲਚੇ ਛੋਲੇ। ਕੁਲਚੇ ਛੋਲੇ ਖਾ ਕੇ ਤੁਹਾਨੂੰ ਮਿਲਦੇ ਆ ਫਿਰ। ਆਹ ਸੰਦੀਪ ਸਮਾਨ ਆ ਇਹਦਾ, ਆਪਾਂ ਗਾਣਾ ਕਰਨਾ, ਠੀਕ ਹੈ? ਗਾਣਾ ਆਊ ਇਹਦਾ, ਦੇਖ ਲਿਓ ਸਾਰੇ। ਠੀਕ ਹੈ ਬਾਬੇ। ਸਿੰਗਰ ਬੰਦਾ ਹੋ ਗਿਆ, ਇਹਦੇ ਨਾਲ ਦਸ ਰੁਪਏ ਪਿੱਛੇ ਜਿੱਤ ਰਿਹਾ। ਇਹਨੂੰ ਕਹਿੰਦਾ ਵੀ ਸਾਡੇ ਪਿੰਡ ਚਾਲੀ ਰੁਪਏ ਦੀ ਮਿਲਦੀ ਆ ਪਲੇਟ ਦੋ। ਸਿੰਗਰ ਹੈ ਇਹ, ਗਾਣੇ ਆਉਣੇ ਨੇ ਇਹਦੇ ਸਾਲੇ। ਉੱਥੇ ਮਿਊਜ਼ਿਕ ਵਾਲਿਆਂ ਨੂੰ ਵੀ ਤਾਂ ਲੱਖ ਲੱਖ ਰੁਪਏ ਦੇਸੀ ਕਰੂ ਵਾਲਿਆਂ ਨੂੰ ਦੇ ਕੇ ਆਏ ਆ, ਤੂੰ ਇਉਂ ਘਾਬਰੀ ਜਾਂਦਾ ਯਾਰ। ਚਲੋ ਬਾਬੇ, ਉਹ ਖਾ ਲਈਏ ਭੰਗ ਪੋਸੜਾ ਆ, ਭੁੱਖ ਲੱਗੀ ਪਈ ਤੀ। ਮੈਂ ਸਹੇਲੀ ਲਈ ਕਲਿੱਪ ਬੈਂਡ ਲੈਣ ਆਇਆ। ਮੇਰੀ ਸਹੇਲੀ ਕਹਿੰਦੀ ਮੈਨੂੰ ਕਲਿੱਪ ਲਿਆ ਕੇ ਦੇਈਂ। ਬਾਈ ਯਾਰ ਉਹ ਲੈਣੇ ਆ ਜੋੜੇ ਚਲਾਉਣ ਵਾਲੇ ਕਲਿੱਪ। ਇੱਕ ਉਹਨੇ ਆ ਮੰਗਾਇਆ, ਪਤਾ ਨਹੀਂ ਕੀ ਸਾਫ਼ ਕਰਨਾ ਇਹਦੇ ਨਾਲ। ਇਹ ਉਹ ਹੈ ਬਾਬੇ, ਉਹ ਵਾਈਪਸ, ਫੇਸ ਵਾਈਪਸ। ਬਾਬੇ ਕਲਿੱਪ ਦਾ ਹੀ ਸਹੇਲੀ ਲਈ ਯਾਰ, ਕਲਿੱਪ ਲੈਣੇ ਆ ਸਹੇਲੀ ਲਈ।
यही है कल
ਇਹ ਜੀ ਦੇਖੋ ਫਿਰ ਬਾਬੇ ਕਿੰਨੇ ਦਾ ਜੀ ਇਹ?
जी।
ਠੀਕ ਹੈ, ਇਹ ਲੈ ਲਿਆ ਬਾਬੇ ਇੱਕ। ਇੱਕ ਉਹ ਦੇ ਦੋ ਜੀ ਉਹਦੇ, ਆਹਾ ਆਈਬ੍ਰੋ ਕਰਨ ਵਾਲੀ।
आईब्रो करना है।
ਸਾਰਾ ਕੁਛ ਪੰਜਾਹ ਰੁਪਏ ਦਾ ਅੰਕਲ ਜੀ। ਬਾਬੇ ਆ ਸਹੇਲੀ ਨੇ ਮੰਗਾਇਆ ਸੀਗਾ ਕਲਿੱਪ ਰਬੜ ਬੈਂਡ। ਇੱਕ ਉਹਨੂੰ ਉਹ ਲੈ ਕੇ ਦੇਣੇ ਆਪਾਂ ਆਹਾ ਕਾਂਟੇ।
ਇੱਕ ਵੈਕਸ ਕਰਨ ਨੂੰ ਦੇ ਦਿਓ ਕੁਛ, ਟ੍ਰਿਮਰ ਵਗੈਰਾ ਕੋਈ ਕੁੜੀਆਂ ਦਾ। ਇਹ ਅੱਖਾਂ ਤੇ ਲਾਦਾ। ਠੀਕ ਆ ਬਾਬੇ, ਇੱਕ ਮਿੰਟ ਆ ਲੈ ਲਈ। ਚੱਲ ਯਾਰ, ਜੇ ਤਾਂ ਜਾਣਾ ਸਾਨੂੰ ਮੇਰੀ ਘਰ ਵਾਲੀ ਭਾਜੂ।
ਚੱਲ ਆ ਜਾ।
ਨਹੀਂ, ਬ੍ਰਾਈਡਲ ਮੇਕਅਪ ਕਰਾਉਣਾ ਘਰ ਵਾਲੀ ਦਾ, ਕੀ ਹਿਸਾਬ ਕਿਤਾਬ ਹੈ ਜੀ, ਦੱਸਿਓ। ਖਾਸ ਕੇ ਉਹਨਾਂ ਨੂੰ ਗਾਹਕ ਆਇਆ ਯਾਰ। ਬ੍ਰਾਈਡਲ ਮੇਕਅਪ ਕਰਾਉਣਾ ਜੀ, ਪ੍ਰਾਈਸ ਵਗੈਰਾ ਦੱਸ ਦਿਓ ਘਰ ਵਾਲੀ ਦਾ। ਬਲੌਗ ਚੱਲ ਰਿਹਾ, ਤੁਹਾਡਾ ਨਹੀਂ ਆ ਰਿਹਾ ਫੇਸ ਤਾਂ ਅਸੀਂ ਆਪਦਾ ਬਣਾ
ਮੈਮ ਨਾਲ ਗੱਲ ਕਰ ਲਓ, ਮੈਮ ਹੈ ਨਹੀਂ।
ਫੇਰ ਵੀ ਅੰਦਾਜ਼ਾ ਦੱਸ ਦਿਓ ਬ੍ਰਾਈਡਲ ਕਿੰਨੇ ਚ ਤਿਆਰ ਕਰ ਦਿੰਦੇ?
ਛੇ ਹਜ਼ਾਰ ਤੋਂ ਆਪਣਾ ਪੈਕੇਜ ਸਟਾਰਟ ਆ।
ਛੇ ਹਜ਼ਾਰ ਚ ਤਿਆਰ ਕਰ ਦਿੰਦੇ ਨੇ ਘਰ ਵਾਲੀ। ਠੀਕ ਹੈ, ਤੁਹਾਨੂੰ ਫੋਨ ਕਰਕੇ ਅਸੀਂ ਦੱਸ ਦਾਂਗੇ। ਪਹਿਲਾਂ ਅਪਾਇੰਟਮੈਂਟ ਲੈਣੀ ਪਊ।
ਹਾਂਜੀ।
ਠੀਕ ਹੈ ਮੈਡਮ, thank you ਜੀ। ਵੀ ਬਾਬਿਓ ਪਹੁੰਚ ਗਏ ਰਾਜ ਮੋਬਾਈਲਾਂ ਵਾਲੇ ਦੇ।
ਅੱਸੀ ਦਾ ਤਾਂ ਕਿੱਥੇ ਹੋਊਗਾ?
ਜੁੜੇ ਰਹੋ ਬਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਫਿਰ। ਕੀ ਹਾਲ ਨੇ ਵੀਰੇ?
ਅੱਸੀ ਦਾ ਹੀ ਫਿਰ ਇਹੀ ਹੋਊਗਾ ਬਈ।
ਕੀ ਹਾਲ ਨੇ ਬਾਈ? ਕੀ ਹਾਲ ਨੇ? ਠੀਕ ਹੋ? ਚਲੋ ਬਾਬਿਓ ਮਿਲਦੇ ਆ ਫਿਰ, ਲੈ ਲਈਏ ਸਿਸਟਮ। ਲੈ ਵੀ ਬਾਬਿਓ, ਆਹ ਪਾਵਰ ਬੈਂਕ ਦਾ ਸਿਸਟਮ ਉਲਝਿਆ ਪਿਆ ਤੀ, ਉਹ ਵੀਰੇ ਨੇ ਕਰਤਾ ਸੈੱਟ। ਠੀਕ ਹੈ ਵੀਰੇ। ਚਲੋ ਬਾਬਿਓ ਪਟਿਆਲਾ ਗੇਟ ਮਿਲਦੇ ਆ। ਤੁਹਾਨੂੰ ਪਤਾ ਹੀ ਆ ਮੋਟਰਸਾਈਕਲ ਦੀ ਸਰਵਿਸ ਹੋ ਰਹੀ ਆ, ਹੁਣ ਕਰਾ ਲਈਏ ਮੋਟਰਸਾਈਕਲ ਨੂੰ ਲੋਟ। ਇੰਜਨ ਉਹਦਾ ਪੂਨੇ ਤੋਂ ਆ ਰਿਹਾ, ਚਾਸੀ ਉਹਦੀ ਗੋਬਿੰਦਗੜ੍ਹੋਂ ਆ ਰਹੀ ਹੈ। ਠੀਕ ਹੈ ਬਾਬਿਓ, ਜਾ ਕੇ ਦੇਖਦੇ ਆ, ਪਵਾਉਂਦੇ ਆ ਫਿਰ। ਜੁੜੇ ਰਹੋ ਬਲੌਗ ਦੇ ਨਾਲ, ਮਿਲਦੇ ਆ ਫਿਰ ਬਾਬਿਓ। ਲੈਣੀਆਂ ਚੱਪਲਾਂ ਕਿਹਾ ਦੇਖ ਲਈਏ, ਚਾਹ ਪੀਨੇ ਉੱਥੇ ਆ ਕੇ ਫਿਰ।
ਜਿਵੇਂ ਚਾਹ ਪੀਂਦੇ ਆ।
ਲੈਣੀਆਂ ਚੱਪਲਾਂ ਮੈਂ ਕਿਹਾ ਦੇਖ ਲਈਏ। ਇਹ ਕਿਹੜੀ ਦੁਕਾਨ ਸੀ, ਮੈਂ ਨਾਂ ਭੁੱਲ ਗਿਆ। ਚੱਲ ਰਾਤ ਦੇ ਸਾਹਮਣੇ ਆ ਮੋਬਾਈਲਾਂ ਵਾਲੇ ਦੇ।
ਆਹ ਚੀਜ਼ ਨਹੀਂ ਮਿਲਣੀ।
ਜੁੜੇ ਰਹੋ ਬਾਬਿਓ। ਆ ਕੱਟੀ ਯਾਰ ਬਲੌਗ ਦੇ ਨਾਲ। ਇਹੋ ਜਿਹੀਆਂ ਦਿਖਾ ਦਿਓ ਵੀਰੇ ਕ੍ਰੌਕਸ ਜੇ।
ਸੇਮ ਨਹੀਂ।
ਹਾਂ ਸੇਮ ਨਾ ਹੋਣ, ਸ਼ੇਪ ਹੋਵੇ। ਬਾਬਿਓ ਚੱਪਲਾਂ ਲੈਣੀਆਂ ਨੇ, ਚੱਪਲਾਂ ਘਸ ਚੁੱਕੀਆਂ ਨੇ। ਪਹਿਲੇ ਹੀ ਲੋਕ ਕਹਿੰਦੇ ਨੇ ਸਾਰਾ ਹੀ ਮੋਜੇ ਜੇ ਪਾਈ ਰੱਖਣਾ ਕ੍ਰੌਕਸ, ਪਰ ਇਹਨਾਂ ਦਾ ਨਿਆਰਾ ਹੀ ਬਹੁਤ ਆ ਬਾਬਿਓ। ਦੇਖੋ ਫਿਰ ਬਾਬਿਓ ਕੈਸੀ ਲੱਗ ਰਹੀ ਹੈ।
ਕਾਲੇ ਤਾਂ ਪਹਿਲੀ ਨੇ।
ਆਪ ਨਹੀਂ ਮੰਨਦਾ ਬਾਬੇ, ਆ ਕਹਿੰਦੇ ਹਜ਼ਾਰ ਰੁਪਏ ਦੀ ਬੁੱਟਲੈਂਡ ਦੀ ਰੀਜਨਲ ਹੈ ਯਾਰ।
ਚੈੱਕ ਕਰਾ ਵੀਰੇ ਜਿੱਥੇ ਮਰਜ਼ੀ।
ਕਿੰਨਾ ਨੰਬਰ ਦਿੱਤਾ ਵੀਰੇ ਇਹ? ਇਹਦੇ ਕੋਲ ਬਾਬੇ ਉਹ ਹੁਣ ਆ ਗਾਣਾ ਸੰਦੀਪ ਸਮਾਣਾ ਕਹਿੰਦਾ ਗਾਣੇ ਨਵੇਂ ਚ ਇਹ ਪਾਉਣੀ ਆ, ਜਿਹੜਾ ਗਾਣਾ ਆ ਰਿਹਾ ਦਾ ਉਹ ਚ ਪਾਊ ਇਹ। ਯਾਰ ਮੈਨੂੰ ਤਾਂ ਇਹਨਾਂ ਦੀ ਫੀਟਿੰਗ ਹੀ ਨਹੀਂ ਜੱਚ ਰਹੀ ਉਹ ਵਾਲੇ ਪਾ ਕੇ।
ਮੈਂ ਕਹਣਾ ਇਹਨਾਂ ਦੀ ਫਿਟਿੰਗ ਵਧੀਆ
ਆਹ ਦੇਖ ਖੁੱਲੇ ਕਿੰਨੇ ਨੇ, ਆਹ ਪਾ ਕੇ ਦੇਖ, ਦੇਖ ਕਿੰਨਾ ਕੰਫਰਟੇਬਲ ਤੇ ਖੁੱਲਾ ਹੋਇਆ ਪਿਆ।
ਤਾਂ ਮੈਨੂੰ ਪਤਾ।
ਪਤਾ ਨਹੀਂ ਸਾਲਾ ਟਾਈਮ ਦੇ ਹਿਸਾਬ ਨਾਲ ਹੋ ਗਿਆ। ਹੋਰ ਕੋਈ ਨਹੀਂ ਵੀਰੇ ਇਹ ਤੋਂ ਇਲਾਵਾ ਦੋ ਤੋਂ ਬਾਬੇ ਉਹ ਪਸੰਦ ਤੇ ਨਹੀਂ ਆਉਂਦਾ। ਕ੍ਰੌਕਸ ਦੋ ਤਿੰਨ ਵਾਰੀ ਦੇਖ ਲਏ, ਆ ਨਿਆਰਾ ਨਹੀਂ ਆਉਂਦਾ ਹੈਗਾ।
ਓਏ ਰੰਗ ਹੋਰ ਲੈ।
ਰੰਗ ਦਾ ਬਲੈਕ ਹੀ ਲਊ ਮੈਂ। ਗਰੇ ਗਰੂ ਮੇਰੇ ਭਾਈ ਲਵੇ ਨੇ, ਮਿੰਟੀ ਲਿਬੜ ਜਾਂਦੇ ਨੇ ਉਹ। ਆਹ ਬਾਈ ਰੈੱਡ ਟੇਪ ਵਾਲਿਆਂ ਦੇ ਨਵਾਂ ਆਇਆ ਬਾਈ।
ਹੂੰ।
ਆ ਜਲੂਸ ਬਾਹਲਾ ਕੱਢ ਰੱਖਿਆ ਬਾਬਿਓ। ਆ ਦੇਖਿਓ ਮਾੜਾ ਜਿਹਾ ਕੀ ਕਰ ਰੱਖਿਆ। ਚਲੋ ਦੇਖ ਲੈਂਦੇ ਪਾ ਕੇ।
ਇਹ ਰੈੱਡ ਟੈਪ ਦਾ ਰੀਜਨਲ ਹੈ ਤਾਂ ਸ਼ੋਰੂਮ 'ਚ ਲੱਗਿਆ ਹੋਊ। ਬਣੀ ਨਹੀਂ ਬਾਬਿਓ ਗੱਲ ਯਾਰ, ਟੈਟ ਜੇ ਲੱਗੀ ਜਾਂਦੇ ਨੇ, ਪਸੰਦ ਨਹੀਂ ਆ ਰਹੇ। ਚਲੋ ਫਿਰ ਬਾਬਿਓ, ਮਿਲਦੇ ਆ ਤੁਹਾਨੂੰ। ਬਣ ਨਹੀਂ ਰਹੀ ਗੱਲ, ਟੈਟ ਜੇ ਲੱਗੀ ਗਏ। ਠੀਕ ਆ ਫਿਰ ਬਾਬਿਓ, ਦੇਖਦੇ ਆ ਅੱਗੇ ਕਿੱਥੇ ਜਾਂਦੇ ਆ, ਬਲੌਗ ਨਾਲ ਜੁੜੇ ਰਹੋ।